ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਬੰਧਨ ਤੋੜਿ ਬੋਲਾਵੈ ਰਾਮੁ। ਮਨ ਮਹਿ ਲਾਗੈ ਸਾਚੁ ਧਿਆਨੁ। ਮਿਟਹਿ ਕਲੇਸ਼ ਸੁਖੀ ਹੋਇ ਰਹੀਐ। ਐਸਾ ਦਾਤਾ ਸਤਿਗੁਰ ਕਹੀਐ। ਸੋ ਸੁਖ ਦਾਤਾ ਜਿ ਨਾਮੁ ਜਪਾਵੈ। ਕਰਿ ਕਿਰਪਾ ਤਿਸੁ ਸੰਗਿ ਮਿਲਾਵੈ। ਰਹਾਉ। ਜਿਸੁ ਹੋਇ ਦਿਆਲੁ ਤਿਸੁ ਆਪਿ ਮਿਲਾਵੈ। ਸਰਬ ਨਿਧਾਨ ਗੁਰੂ ਤੇ ਪਾਵੈ। ਆਪ ਤਿਆਗਿ ਮਿਟੈ ਆਵਣ ਜਾਣਾ। ਸਾਧ ਕੈ ਸੰਗਿ ਪਾਰਬ੍ਰਹਮ ਪਛਾਣਾ। ਜਨ ਊਪਰਿ ਪ੍ਰਭ ਭਏ ਦਿਆਲ। ਜਨ ਕੀ ਟੇਕ ਏਕ ਗੋਪਾਲ। ਏਕਾ ਲਿਵ ਏਕੋ ਮਨਿ ਭਾਉ। ਸਰਬ ਨਿਧਾਨ ਜਨ ਹਰਿ ਕੈ ਨਾਉ। ਪਾਰਬ੍ਰਹਮ ਸਿਉ ਲਾਗੀ ਪ੍ਰੀਤਿ। ਨਿਰਮਲ ਕਰਨੀ ਸਾਚੀ ਰੀਤਿ। ਗੁਰ ਪੂਰੈ ਮੇਟਿਆ ਅੰਧਿਆਰਾ। ਨਾਨਕ ਕਾ ਪ੍ਰਭ ਅਪਰ ਅਪਾਰਾ। ਗੁਰ ਪੂਰੈ ਮੇਟਿਆ ਅੰਧਿਆਰਾ। ਨਾਨਕ ਕਾ ਪ੍ਰਭ ਅਪਰ ਅਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 183 ਅਤੇ 184 ਦੇ ਉੱਪਰ ਅੰਕਿਤ ਹੈ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਸੋ ਸੁਖ ਦਾਤਾ ਜੇ ਨਾਮ ਜਪਾਵੈ, ਕਰ ਕਿਰਪਾ ਤਿਸ ਸੰਗ ਮਿਲਾਵੈ। ਰਹਾਉ। ਉਹ ਸੁੱਖਾਂ ਦਾ ਦਾਤਾ ਅਕਾਲ ਪੁਰਖ ਪਰਮੇਸ਼ਰ, ਜਿਹੜਾ ਸਾਡੇ ਤੇ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਸਾਨੂੰ ਉਸ ਅਕਾਲ ਪੁਰਖ ਦੇ ਨਾਮ ਦੇ ਨਾਲ ਜੋੜਦਾ ਹੈ। ਸੋ ਸੁਖ ਦਾਤਾ ਜੇ ਨਾਮ ਜਪਾਵੈ, ਕਰ ਕਿਰਪਾ ਤਿਸ ਸੰਗ ਮਿਲਾਵੈ। ਕਿਰਪਾ ਕਰਕੇ ਉਹ ਆਪਣੇ ਨਾਲ ਮਿਲਾਉਂਦਾ ਹੈ, ਕਿਉਂਕਿ ਉਹਦੀ ਕਿਰਪਾ ਦੇ ਨਾਲ ਹੀ ਉਹਦੇ ਨਾਮ ਨੂੰ ਜਪਿਆ ਜਾ ਸਕਦਾ ਹੈ। ਸਤਿਗੁਰੂ ਜੀ ਦੇ ਬਚਨ ਆਪਾਂ ਪੜ੍ਹਦੇ ਸੁਣਦੇ ਹਾਂ, ਆਪ ਜਪਾਏ ਜਪੇ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਉ। ਉਹਦੀ ਕਿਰਪਾ ਦੇ ਨਾਲ ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀ। ਸੋ ਸੁਖ ਦਾਤਾ ਜੇ ਨਾਮ ਜਪਾਵੈ, ਕਰ ਕਿਰਪਾ ਤਿਸ ਸੰਗ ਮਿਲਾਵੈ। ਰਹਾਉ। ਹੁਣ ਸਤਿਗੁਰੂ ਮਹਾਰਾਜ ਸਾਡੇ ਤੇ ਕਿੰਨੀ ਕਿਰਪਾ ਕਰਦੇ ਹਨ। ਪਾਤਸ਼ਾਹ ਕਹਿੰਦੇ ਬੰਧਨ ਤੋੜ ਬੁਲਾਵੈ RAM। ਹੁਣ ਸਤਿਗੁਰੂ ਹੈ ਜਿਹਨੇ ਸਤ ਪਰਮੇਸ਼ਰ ਨੂੰ ਜਾਣਿਆ। ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਉਹ ਸਤਿਗੁਰੂ ਜਿਹੜਾ ਸਾਨੂੰ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਨਾਲ ਜੋੜਦਾ ਹੈ, ਅਕਾਲ ਪੁਰਖ ਦੇ ਨਾਲ ਜੋੜਦਾ ਹੈ। ਬੰਧਨ ਜਿਹੜੇ ਹਨ, ਕੋਈ ਵੀ ਚੀਜ਼ ਜੋ ਪਰਮਾਤਮਾ ਪਰਮੇਸ਼ਰ ਨੂੰ ਮਿਲਾਪ ਦੇ ਵਿੱਚ ਸਾਡੇ ਰੁਕਾਵਟ ਹੈ, ਉਹ ਬੰਧਨ ਹੈ, ਕੋਈ ਵੀ ਚੀਜ਼ ਹੈ। ਤੇ ਜਦੋਂ ਸਤਿਗੁਰੂ ਮਹਾਰਾਜ ਸਾਡੇ ਬੰਧਨ ਤੋੜਨ ਦੇ ਸਮਰੱਥ ਹਨ, ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਗੁਰੂ ਜਿਹੜਾ ਹੈ ਉਹ ਸਿੱਖ ਦੇ ਬੰਧਨ ਕੱਟਦਾ ਹੈ। ਬੰਧਨ ਤੋੜ ਬੁਲਾਵੈ RAM। ਉਹ ਸਾਨੂੰ ਬੰਧਨਾਂ ਤੋਂ ਤੋੜ ਕੇ ਸਾਡੇ ਕੋਲ ਪਰਮੇਸ਼ਰ ਦਾ ਨਾਮ ਬੁਲਾਉਂਦਾ ਹੈ। ਬੰਧਨ ਤੋੜ ਬੁਲਾਵੈ RAM, ਮਨ ਮੈਂ ਲਾਗੈ ਸਾਚ ਧਿਆਨ। ਤੇ ਫਿਰ ਮਨ ਜਿਹੜਾ ਹੈ ਨਾ, ਉਹ ਸੱਚੇ ਪਰਮੇਸ਼ਰ ਦੇ ਧਿਆਨ ਦੇ ਵਿੱਚ ਲੱਗਦਾ ਹੈ।
ਜਿਸ ਵੇਲੇ ਉਹਦੀ ਰਹਿਮਤ ਹੁੰਦੀ ਹੈ, ਉਹਦੀ ਬਖਸ਼ਿਸ਼ ਹੁੰਦੀ ਹੈ, ਕਿਉਂਕਿ ਬੰਧਨਾਂ ਤੋਂ ਛੁਟਕਾਰਾ ਵੀ ਉਹਦੀ ਕਿਰਪਾ ਨਾਲ ਹੋ ਸਕਦਾ ਹੈ, ਪਰ ਅਸੀਂ ਯਤਨ ਕਰਨਾ, ਅਸੀਂ ਉਦਮ ਕਰਨਾ। ਜਦੋਂ ਅਸੀਂ ਉਦਮ ਕਰਾਂਗੇ, ਉਹਦੀ ਕਿਰਪਾ ਵੀ ਸਾਡੇ ਤੇ, ਬਖਸ਼ਿਸ਼ ਵੀ ਸਾਡੇ ਤੇ ਬਣੇਗੀ ਤੇ ਉਹ ਇੰਨੀ ਬਖਸ਼ਿਸ਼ ਕਰਦਾ ਸਾਨੂੰ ਇਹਨਾਂ ਵਿਕਾਰਾਂ ਤੋਂ, ਇਹਨਾਂ ਬੰਧਨਾਂ ਤੋਂ ਤੋੜ ਕੇ ਆਪਣੇ ਨਾਲ ਮਿਲਾਉਂਦਾ ਹੈ। ਬੰਧਨ ਤੋੜ ਬੁਲਾਵੈ ਰਾਮ, ਸਾਡੇ ਕੋਲ ਪਰਮੇਸ਼ਰ ਦਾ ਨਾਮ ਬੁਲਾਉਂਦਾ ਹੈ। ਮਨ ਮੈਂ ਲਾਗੈ ਸਾਚ ਧਿਆਨ। ਤੇ ਅੱਗੇ ਗੁਰੂ ਮਹਾਰਾਜ ਕਹਿੰਦੇ ਬਖਸ਼ਿਸ਼ ਹੁੰਦੀ ਹੈ, ਮਿਟਹਿ ਕਲੇਸ਼ ਸੁਖੀ ਹੋਏ ਰਹੀਐ। ਅੰਦਰ ਜਿਹੜੇ ਕਲੇਸ਼ ਹਨ, ਆਮ ਕਰਕੇ ਕੀ ਹੁੰਦਾ ਕਿ ਮਨੁੱਖ ਕਈ ਭਰਮਾਂ ਦੇ ਵਿੱਚ ਪੈ ਜਾਂਦਾ ਹੈ। ਜਦੋਂ ਬਾਣੀ ਤੋਂ ਟੁੱਟਦਾ ਹੈ ਜਾਂ ਪਰਮੇਸ਼ਰ ਦੇ ਮਾਰਗ ਤੋਂ ਟੁੱਟਦਾ ਹੈ, ਤੇ ਲੋਕ ਜਿਹੜੇ ਹਨ ਭਰਮਾਂ ਦੇ ਵਿੱਚ ਪਾਉਣ ਵਾਲੇ ਬਥੇਰੇ ਆ। ਆਮ ਕਰਕੇ ਲਓ, ਤੁਹਾਡੇ ਘਰ ਦੇ ਵਿੱਚ ਕਲੇਸ਼ ਹੈ, ਤੁਹਾਡੇ ਘਰ ਦੇ ਵਿੱਚ ਕਲੇਸ਼ ਹੈ, ਇੰਨਾ ਖਰਚਾ ਹੋਏਗਾ, ਆਹ ਕਰਾਓ, ਉਹ ਕਰਾਓ। ਪਰ ਜਦੋਂ ਆਪਾਂ ਸਤਿਗੁਰੂ ਦੀ ਬਾਣੀ ਪੜ੍ਹਾਂਗੇ ਨਾ, ਤੇ ਬਾਣੀ ਪੜ੍ਹਨ ਵਾਲੇ ਵੀ ਕਈ ਲੋਕ ਜਿਹੜੇ ਆ ਇਸ ਭਰਮ ਦੇ ਵਿੱਚ ਪੈ ਜਾਂਦੇ। ਹੁਣ ਸੁਖਮਨੀ ਸਾਹਿਬ ਦੀ ਆਪਾਂ ਬਾਣੀ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ ਭਾਈ ਤੂੰ ਪਰਮੇਸ਼ਰ ਦਾ ਸਿਮਰਨ ਕਰ, ਉਹਦੀ ਭਗਤੀ ਕਰ, ਕਲੇਸ਼ ਘਰ ਦੇ ਵਿੱਚ ਨਹੀਂ, ਕਲੇਸ਼ ਤੇਰੇ ਅੰਦਰ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਤੇ ਮੈਂ ਆਪਣੇ ਅੰਦਰੋਂ ਕਲੇਸ਼ ਖਤਮ, ਘਰ ਦੇ ਵਿੱਚ ਕਲੇਸ਼ ਥੋੜ੍ਹੇ ਆ। ਹੁਣ ਜਿਹੜੇ ਜਿਹੜੇ ਲੋਕ ਇਹ ਕਹਿੰਦੇ ਨਾ, ਕਦੇ ਦੇਖੋ ਜਿਹੜੇ ਆਪਣੇ ਮਨ ਦੇ ਵਿੱਚ ਇੱਕ ਭਰਮ ਪਾਲ ਕੇ ਬੈਠੇ ਕਿ ਸਾਡੇ ਘਰ ਕਲੇਸ਼ ਹੈ, ਉਹ ਘਰ ਤੋਂ ਬਾਹਰ ਆ ਕੇ ਖੜ੍ਹ ਜਾਓ, ਕਦੇ ਆਵਾਜ਼ ਸੁਣੋ ਵੀ ਕੋਈ ਪਰਦੇ ਤਾਕੀਆਂ ਦੇ ਨਾਲ ਲੜਦੇ ਹੋਣ ਜਾਂ ਟੇਬਲ ਕੁਰਸੀਆਂ ਨਾਲ ਲੜਦੇ ਹੋਣ। ਕਲੇਸ਼ ਘਰ ਦੇ ਵਿੱਚ ਨਹੀਂ ਹੈ। ਉਹ ਫਿਰ ਲੋਕੀ ਕਹਿੰਦੇ ਤੁਹਾਡਾ ਘਰ ਨਾ ਵਾਸਤੂ ਦੇ ਹਿਸਾਬ ਨਾਲ ਨਹੀਂ ਬਣਿਆ, ਇਸ ਕਰਕੇ ਤੁਹਾਡੇ ਘਰ ਕਲੇਸ਼। ਇੱਧਰਲਾ ਦਰਵਾਜ਼ਾ ਪੱਟ ਕੇ ਇੱਧਰ ਲਾਤਾ, ਇੱਧਰਲਾ ਦਰਵਾਜ਼ਾ ਇੱਧਰ ਲਾਤਾ, ਤੇ ਕਲੇਸ਼ ਸੀਗਾ ਸਾਡੇ ਅੰਦਰ। ਤੇ ਸਤਿਗੁਰੂ ਕਹਿੰਦੇ ਜਦੋਂ ਸਾਡਾ ਮਨ ਸੱਚੇ ਨਾਲ ਜੁੜੇਗਾ, ਮਨ ਮੈਂ ਲਾਗੇ ਸਾਚ ਧਿਆਨ, ਮਿਟਹਿ ਕਲੇਸ਼ ਸੁਖੀ ਹੋਏ ਰਹੀਐ। ਕਹਿੰਦੇ ਫਿਰ ਆਪੇ ਆਪ ਸੁਖੀ ਹੈ ਜਦੋਂ ਆਪਣੇ ਅੰਦਰਲੇ ਕਲੇਸ਼ ਨੂੰ ਖਤਮ ਕਰ ਲਿਆ। ਪੜ੍ਹਦੇ ਸ਼ਬਦ ਆਪਾਂ, ਗੁਰੂ ਮਹਾਰਾਜ ਕਹਿੰਦੇ ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਦੋਂ ਉਸ ਪਰਮੇਸ਼ਰ ਦੇ ਨਾਮ ਨਾਲ ਜੁੜ ਗਏ, ਹਿਰਦੇ ਘਰ ਦੇ ਵਿੱਚ ਵੀ ਸੁੱਖ ਆ ਜਾਏਗਾ ਤੇ ਬਾਹਰ ਵੀ ਸਾਨੂੰ ਚੰਗਾ ਲੱਗੇਗਾ। ਉਹ ਜਿਹੜਾ ਬੰਦਾ ਆਤਮਿਕ ਤੌਰ ਤੇ ਦੁਖੀ ਹੈ ਉਹਨੂੰ ਸਾਰੇ ਦੁਖੀ ਲੱਗਦੇ, ਜਿਹੜਾ ਆਤਮਿਕ ਤੌਰ ਤੇ ਸੁਖੀ ਹੈ ਉਹਨੂੰ ਸਾਰੇ ਸੁਖੀ ਲੱਗਦੇ। ਪਾਤਸ਼ਾਹ ਜੀ ਕਹਿੰਦੇ ਨੇ ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ।
ਕਰਨ ਕਰਾਵਣ ਹਾਰ ਸੁਆਮੀ ਆਪਣ ਹਾਥ ਸੰਜੋਗੀ। ਪਰ ਸਾਹਿਬ ਕਹਿੰਦੇ, ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੇ ਭਾਣੇ ਕੋਈ ਨਾ ਭੋਲਾ, ਜਿਨ ਸਗਲੋ ਬ੍ਰਹਮ ਪਛਾਤਾ। ਤੇ ਕਲੇਸ਼ ਤਾਂ ਸਾਡੇ ਅੰਦਰ ਸੀ ਤੇ ਬਾਹਰ ਲੱਭਣ ਲੱਗ ਗਏ ਕਲੇਸ਼ ਦਾ ਇਲਾਜ ਜਿਹੜਾ ਸੀ। ਫਿਰ ਲੋਕਾਂ ਨੇ ਸਾਨੂੰ ਭਰਮਾਂ ਦੇ ਵਿੱਚ ਪਾਤਾ, ਚੱਕਰਾਂ ਦੇ ਵਿੱਚ ਪਾਤਾ। ਪਾਤਸ਼ਾਹ ਜੀ ਕਿੰਨੇ ਸੌਖੇ ਸ਼ਬਦਾਂ ਦੇ ਵਿੱਚ ਸਾਨੂੰ ਬਖਸ਼ਿਸ਼ ਕਰਦੇ। ਬੰਧਨ ਤੋੜ ਬੁਲਾਵੈ ਰਾਮ, ਮਨ ਮੈਂ ਲਾਗੇ ਸਾਚ ਧਿਆਨ, ਮਿਟਹਿ ਕਲੇਸ਼ ਸੁਖੀ ਹੋਏ ਰਹੀਐ, ਐਸਾ ਦਾਤਾ ਸਤਿਗੁਰ ਕਹੀਐ। ਇਹ ਦਾਤਾ ਪਰਮੇਸ਼ਰ ਇਦਾਂ ਦਾ ਸਤਿਗੁਰੂ ਹੈ। ਸਤਿਗੁਰੂ ਕੌਣ ਹੈ? ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ। ਸਤਿਗੁਰੂ ਕੌਣ ਹੈ? ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਈਐ। ਤੇ ਜਿਹਦੇ ਕੋਲ ਜਾ ਕੇ ਭਰਮ ਪੈਦਾ ਹੋ ਜਾਣ ਤੇ ਉਹ ਸਤਿਗੁਰੂ ਥੋੜ੍ਹੇ ਹੈ, ਉਹ ਸਾਨੂੰ ਭਟਕਣਾ ਦੇ ਵਿੱਚ ਜਿਹੜਾ ਪਾ ਦੇਵੇ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿੱਦਣ ਅਸੀਂ ਆਪ ਪੜ੍ਹਨ ਲੱਗ ਗਏ, ਆਪ ਬਾਣੀ ਨੂੰ ਵਿਚਾਰਨ ਲੱਗੇ ਤੇ ਉਹਨੂੰ ਅਮਲੀ ਤੌਰ ਤੇ ਜੀਵਨ ਵਿੱਚ ਕਮਾਏ, ਤੇ ਕੋਈ ਬਹੁਤ ਸਾਨੂੰ ਬਹੁਤ ਸੌਖਾ ਜੀਵਨ ਦਾ ਢੰਗ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਪ੍ਰਾਪਤ ਹੋ ਜਾਏਗਾ। ਜਦੋਂ ਵੇਲੇ ਪੜ੍ਹਾਂਗੇ, ਉਹਨੂੰ ਸਮਝਣ ਦਾ ਯਤਨ ਕਰਾਂਗੇ, ਹਰੇਕ ਸਵਾਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਹੈ। ਪਾਤਸ਼ਾਹ ਜੀ ਨੇ ਤਾਂ ਸਾਨੂੰ ਹਰੇਕ ਤਰੀਕਿਆਂ ਦੇ ਨਾਲ ਸਮਝਾਉਣ ਦਾ ਯਤਨ ਕੀਤਾ। ਜਿੱਦਾਂ ਆਪਾਂ ਆਸਾ ਕੀ ਵਾਰ ਪੜ੍ਹ ਰਹੇ ਹਾਂ, ਸਵੇਰੇ ਪੜ੍ਹ ਰਹੇ ਸੀ, ਧਿਆਨ ਆਇਆ ਕਿ ਆਪਾਂ ਇੱਕ ਪੌੜੀ ਦੇ ਵਿੱਚ ਪੜ੍ਹਦੇ ਹਾਂ, 19ਵੀਂ ਪੌੜੀ ਹੈ, ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਤਕਰੀਬਨ ਆਸਾ ਕੀ ਵਾਰ ਦੀਆਂ ਪੌੜੀਆਂ ਦੇ ਵਿੱਚ ਪੰਜ ਪੰਜ ਨੁਕਤੇ ਸਤਿਗੁਰੂ ਨੇ ਦਿੱਤੇ ਆ। ਗੁਰੂ ਮਹਾਰਾਜ ਕਹਿੰਦੇ ਐਸਾ ਕੋਈ ਬੰਦਾ ਨਹੀਂ ਹੈ ਕਿ ਜਿਹਦੇ ਅੰਦਰ ਮੋਹ ਨਹੀਂ ਹੈ, ਜੇ ਹੈਗਾ ਤਾਂ ਉਹਨੂੰ ਅਲੱਗ ਕਰ ਲਓ। ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਏ। ਜਾਂ ਰਹਿਣਾ ਨਾਹੀ ਐਤ ਜਗ, ਤਾਂ ਕਾਇਤ ਗਰਭ ਹੰਢੀਏ। ਕਿੰਨੀ ਤੇ ਪਿਆਰ ਦੇ ਨਾਲ ਸਤਿਗੁਰੂ ਸਮਝਾਉਂਦੇ। ਗੁਰੂ ਮਹਾਰਾਜ ਕਹਿੰਦੇ ਮੰਦਾ ਕਿਸੇ ਨਾ ਆਖੀਏ, ਪੜ੍ਹ ਅੱਖਰ ਇਹੋ ਬੁੱਝੀਏ, ਮੂਰਖੈ ਨਾਲ ਨਾ ਲੁਝੀਏ। ਤੇ ਜਦੋਂ ਇਹ ਸਾਨੂੰ ਸਮਝ ਆ ਗਈ ਤੇ ਕਾਹਦੇ ਵਾਸਤੇ ਅਸੀਂ ਮੱਥਾ ਮਾਰਨਾ ਕਿਸੇ ਦੇ ਨਾਲ, ਬਹਿਸ ਕਰਨੀ? ਕਿਉਂਕਿ ਜਿੰਨੇ ਵੀ ਸਤਿਗੁਰੂ ਮਹਾਰਾਜ ਦੀ ਜਿੰਨੀ ਕਿਰਪਾ ਹੁੰਦੀ ਹੈ ਨਾ, ਕੋਈ ਐਸਾ ਨਹੀਂ ਕਿ ਅਸੀਂ ਜੀਵਨ ਦੇ ਵਿੱਚ ਕਿ ਜੋ ਅਸੀਂ ਅਰਥ ਕਰ ਲਏ ਜਾਂ ਜੋ ਅਸੀਂ ਬਾਣੀ ਪੜ੍ਹ ਲਈ ਉਹ ਆਖਰੀ ਹੈ।
ਗੁਰੂ ਮਹਾਰਾਜ ਦੀ ਕਿਰਪਾ ਹੈ, ਅੱਜ ਸਾਡੀ ਕੌਮ ਦੇ ਵਿੱਚ ਹਰੇਕ ਭਾਵਨਾ ਦੇ ਗੁਰਸਿੱਖ ਰਹਿੰਦੇ, ਹਰੇਕ ਭਾਵਨਾ ਦੇ ਨਾਲ, ਕੋਈ ਟਕਸਾਲੀ ਹੈ, ਕੋਈ ਮਿਸ਼ਨਰੀ, ਕਿਸੇ ਭਾਵਨਾ ਦੇ ਨਾਲ, ਪਰ ਪੜ੍ਹਦੇ ਤਾਂ ਬਾਣੀ ਹੈ ਨਾ, ਕਰਦੇ ਤਾਂ ਬਾਣੀ ਦਾ ਪ੍ਰਚਾਰ ਹੈ ਨਾ। ਤੇ ਜਿੱਦਾਂ ਸਾਨੂੰ ਸਮਝ ਲੱਗ ਜਾਏ, ਕਿਸੇ ਤਰ੍ਹਾਂ ਕਿਸੇ ਨਾਲ ਵੀ ਅਸੀਂ ਜੁੜ ਕੇ ਅਸੀਂ ਸਤਿਗੁਰੂ ਜੀ ਤੱਕ ਪਹੁੰਚ ਜਾਈਏ ਕਿ ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਕੀ ਕਹਿੰਦੇ। ਪਰ ਜਿਹੜੇ ਹੁਣ ਲੋਕਾਂ ਨੇ ਸਿਰਫ ਬਹਿਸ ਕਰਨੀ ਆ ਜਾਂ ਮੁੱਦੇ ਰੱਖਣੇ ਆ ਤੇ ਕੋਈ ਇਤਿਹਾਸ ਨੂੰ ਵਿਗਾੜਨਾ ਜਾਂ ਬਾਣੀ ਨੂੰ ਤੇ ਕਰਨਾ, ਉਹ ਤਾਂ ਬਹੁਤ ਕੁਛ ਕੀਤਾ ਜਾਂਦਾ। ਤੇ ਗੁਰੂ ਮਹਾਰਾਜ ਕਿੰਨੇ ਪਿਆਰ ਨਾਲ ਸਮਝਾਉਂਦੇ, ਕਹਿੰਦੇ ਮੂਰਖੇ ਨਾਲ ਨਾ ਲੂਝੀਐ, ਕਹਿੰਦੇ ਉਹਨਾਂ ਤੋਂ ਦੂਰ ਹੀ ਰਹਿਣਾ ਚਾਹੀਦਾ। ਮੈਂ ਇੱਕ ਕਹਾਣੀ ਪੜ੍ਹ ਰਿਹਾ ਸੀ, ਪੰਜ ਤੰਤਰ ਦੇ ਵਿੱਚ ਕਹਾਣੀ ਬੜੀ ਸੋਹਣੀ, ਛੋਟੀਆਂ ਛੋਟੀਆਂ ਕਹਾਣੀਆਂ ਲਿਖੀਆਂ ਉਹਦੇ ਵਿੱਚ। ਕਹਿੰਦੇ ਇੱਕ ਵਾਰੀ ਨਾ ਗਧੇ ਤੇ ਚੀਤੇ ਦੀ ਲੜਾਈ ਹੋ ਗਈ, ਤੇ ਉਹ ਗਧਾ ਕਹਿੰਦਾ ਵੀ ਨੀਲਾ ਘਾਹ ਹੁੰਦਾ, ਜਿਹੜਾ ਗਧਾ ਕਹਿੰਦਾ ਨੀਲਾ ਘਾਹ ਹੁੰਦਾ, ਤੇ ਚੀਤਾ ਕਹਿੰਦਾ ਵੀ ਹਰਾ ਘਾਹ ਹੁੰਦਾ। ਬਹਿਸ ਹੋ ਗਈ, ਕਹਿੰਦਾ ਵੀ ਚਲੋ ਰਾਜੇ ਕੋਲ ਚੱਲੋ। ਹੁਣ ਜੰਗਲ ਦਾ ਰਾਜਾ ਸ਼ੇਰ, ਜਾ ਕੇ ਸ਼ੇਰ ਨੂੰ ਆਖਿਆ ਵੀ ਮਹਾਰਾਜ ਸਾਡਾ ਤਾਂ ਫੈਸਲਾ ਕਰੋ। ਕਹਿੰਦਾ ਗੱਲ ਕੀ ਹੈ? ਗਧਾ ਕਹਿੰਦਾ ਵੀ ਘਾਹ ਨੀਲਾ ਹੁੰਦਾ ਤੇ ਚੀਤਾ ਕਹਿੰਦਾ ਜੀ ਹਰਾ ਹੁੰਦਾ, ਸਾਰੀ ਦੁਨੀਆ ਜਾਣਦੀ ਹੈ। ਕਹਿੰਦਾ ਨਹੀਂ, ਇਹ ਠੀਕ ਕਹਿੰਦਾ ਘਾਹ ਨੀਲਾ ਹੁੰਦਾ। ਖੁਸ਼ ਹੋ ਗਿਆ ਗਧਾ, ਚਲਾ ਗਿਆ। ਮਹਾਰਾਜ ਤੁਸੀਂ ਬਹੁਤ ਸੋਹਣਾ ਇਨਸਾਫ ਕੀਤਾ, ਸੋਹਣਾ ਫੈਸਲਾ ਕੀਤਾ। ਚਲਾ ਗਿਆ। ਜਾਂਦਾ ਸੋਚਦਾ ਵੀ ਗੱਲ ਤਾਂ ਸਹੀ ਆ, ਮੇਰਾ ਫੈਸਲਾ ਮੇਰੇ ਹੱਕ ਦੇ ਵਿੱਚ ਹੋ ਗਿਆ, ਪਰ ਮੇਰਾ ਸਮਾਂ ਵੀ ਤਾਂ ਖਰਾਬ ਕੀਤਾ ਨਾ ਚੀਤੇ ਨੇ, ਉਹਨੇ ਮੇਰਾ ਟਾਈਮ ਵੀ ਖਰਾਬ ਕੀਤਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਫਿਰ ਵਾਪਸ ਗਿਆ। ਮਹਾਰਾਜ ਇੱਕ ਗੱਲ ਹੋਰ ਹੈ। ਕਹਿੰਦਾ ਦੱਸੋ। ਤੁਹਾਡਾ ਬਹੁਤ ਧੰਨਵਾਦ ਹੈ ਵੀ ਤੁਸੀਂ ਫੈਸਲਾ ਮੇਰੇ ਹੱਕ ਵਿੱਚ ਕੀਤਾ, ਪਰ ਇਹਨੇ ਮੇਰਾ ਟਾਈਮ ਵੀ ਖਰਾਬ ਕੀਤਾ ਤੇ ਇਹਨੂੰ ਸਜ਼ਾ ਦਿਓ। ਤੇ ਸ਼ੇਰ ਨੇ ਆਖਿਆ ਵੀ ਤੂੰ 3 ਦਿਨ ਮੌਨ ਰਹਿਣਾ, ਤੈਨੂੰ ਸਜ਼ਾ। ਚੀਤੇ ਨੂੰ ਆਖਿਆ ਤੂੰ 3 ਦਿਨ ਮੌਨ ਰਹਿਣਾ, ਤੈਨੂੰ ਸਜ਼ਾ। ਉਹ ਹੋਰ ਖੁਸ਼ ਹੋ ਗਿਆ ਵੀ ਇੱਕ ਤਾਂ ਘਾਹ ਨੀਲਾ ਹੋ ਗਿਆ ਤੇ ਇੱਕ ਇਹਨੂੰ ਚੀਤੇ ਨੂੰ ਸਜ਼ਾ ਵੀ ਮਿਲ ਗਈ। ਤੇ ਜਦੋਂ ਚਲਾ ਗਿਆ ਗਧਾ, ਤੇ ਚੀਤੇ ਨੇ ਆਖਿਆ ਮਹਾਰਾਜ ਤੁਹਾਨੂੰ ਤਾਂ ਪਤਾ ਨਾ ਘਾਹ ਹਰਾ ਹੁੰਦਾ ਹੈ, ਸਾਰੀ ਦੁਨੀਆ ਨੂੰ ਪਤਾ ਘਾਹ ਹਰਾ ਹੁੰਦਾ। ਉਹ ਕਹਿਣ ਲੱਗਾ ਵੀ ਮੈਂ ਇਸ ਕਰਕੇ ਤੈਨੂੰ ਸਜ਼ਾ ਦਿੱਤੀ ਹੈ 3 ਦਿਨ ਦੀ, ਤੂੰ ਉਹਦੇ ਨਾਲ ਪੰਗਾ ਲਿਆ ਕਿ ਮੂਰਖੇ ਨਾਲ ਨਾ ਲੂਝੀਐ, ਉਹ ਤਾਂ ਹੈ ਹੀ ਗਧਾ ਤੇ ਘਾਹ ਤਾਂ ਹਰਾ ਹੀ ਹੁੰਦਾ ਨਾ, ਤੇ ਤੂੰ ਕਾਹਦੇ ਵਾਸਤੇ ਉਹਦੇ ਨਾਲ ਪੰਗਾ ਲੈ ਰਿਹਾ? ਤੈਨੂੰ ਇਸ ਕਰਕੇ ਸਜ਼ਾ ਕਿ ਗੁਰੂ ਮਹਾਰਾਜ ਵੀ ਸਾਨੂੰ ਸਮਝਾਉਂਦੇ ਮੂਰਖੇ ਨਾਲ ਨਾ ਲੂਝੀਏ। ਤੇ ਉਹ ਜਿਹੜੇ ਸਾਨੂੰ ਭਰਮਾਂ ਦੇ ਵਿੱਚ ਪਾਉਂਦੇ ਆ, ਜਿਹੜੇ ਸਾਨੂੰ ਚੱਕਰਾਂ ਦੇ ਵਿੱਚ ਪਾਉਂਦੇ, ਅੱਜ ਭਾਵੇਂ ਅਸੀਂ ਕਹਿ ਰਹੇ ਹਾਂ 21ਵੀਂ ਸਦੀ ਵਿੱਚ ਪਹੁੰਚ ਗਏ, ਪਰ ਅਸੀਂ ਜਦੋਂ ਦੇਖਦੇ ਹਾਂ, ਲੋਕਾਂ ਦੀ ਹਾਲਤ ਦੇਖਦੇ ਹਾਂ, ਅਸੀਂ ਉਹੀ ਚੌਥੀ ਪੰਜਵੀਂ ਸਦੀ ਵਿੱਚ ਹੀ, ਉਹੀ ਭਰਮ, ਆਹ ਕੀ ਹੋ ਗਿਆ, ਆਹ ਹੋ ਗਿਆ, ਇੱਦਾਂ ਨਹੀਂ ਕਰਨਾ ਸੀ। ਇੱਦਾਂ ਦੇ ਲੋਕ, ਪੜ੍ਹੇ ਲਿਖੇ ਲੋਕ ਜਿਹੜੇ ਅੱਜ ਟੈਲੀਵਿਜ਼ਨ 'ਤੇ ਬੈਠ ਕੇ ਉਹ ਆਉਂਦਾ ਸੀ ਨਾ ਇੱਕ ਬਾਬਾ, ਨਿਰਮਲ ਬਾਬਾ, ਕਿਹੜੀ ਚਟਨੀ ਨਾਲ ਸਮੋਸਾ ਖਾਧਾ, ਹਰੀ ਨਾਲ ਖਾਧਾ, ਲਾਲ ਨਾਲ ਖਾਧਾ, ਇਸ ਕਰਕੇ ਕਿਰਪਾ ਰੋਕੀ ਹੈ। ਵੀ ਕਿਰਪਾ ਤੇਰੇ ਕੋਲ ਥੋੜ੍ਹੇ ਹੈ, ਤੇ ਕਿਰਪਾ ਤਾਂ ਪਰਮੇਸ਼ਰ ਅਕਾਲ ਪੁਰਖ ਦੇ ਕੋਲ। ਉਹ ਸਤਿਗੁਰ ਨੇ ਆਪਣੇ ਨਾਲ ਨਹੀਂ ਜੋੜਿਆ, ਸਤਿਗੁਰ ਨੇ ਸਾਨੂੰ ਜੋੜਿਆ ਪਰਮੇਸ਼ਰ ਦੇ ਨਾਲ। ਸਾਨੂੰ ਇੱਕੋ ਗੱਲ ਸਮਝਾਈ ਸਤਿਗੁਰੂ ਜੀ ਨੇ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਕਲਗੀਧਰ ਪਾਤਸ਼ਾਹ ਤੱਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕੋ ਗੱਲ ਸਮਝਾਉਂਦੀ ਹੈ ਕਿ ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਪ ਨਾਨਕ ਏਕ। ਸਭ ਉੱਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਇਸ ਤੋਂ ਸੌਖਾ ਕੀ ਸਮਝਾ ਸਕਦੇ? ਤੋ ਬਾਣੀ ਤਾਂ ਅਸੀਂ ਸਿਰਫ ਪੜ੍ਹਨ ਵਾਸਤੇ ਰੱਖ ਲਈ ਤੇ ਉਹਨੂੰ ਸਮਝਿਆ ਨਹੀਂ। ਤੇ ਗੁਰੂ ਮਹਾਰਾਜ ਕਹਿੰਦੇ ਕਿੰਨਾ ਸਾਨੂੰ ਪਿਆਰ ਦੇ ਨਾਲ ਸਮਝਾਉਂਦੇ ਆ। ਗੁਰੂ ਮਹਾਰਾਜ ਕਹਿੰਦੇ ਜਿਹਦੇ ਕੋਲ ਹੱਥ ਜ਼ੋਰ ਹੈ ਨਾ, ਉਹੀ ਕਰਦਾ ਸਾਰਾ ਕੁਛ। ਉਹ ਦੇਖ ਵੀ, ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਉਹਦੇ ਹੱਥ ਵਿੱਚ ਸਭ ਕੁਝ ਹੈ, ਉਹੀ ਕਰਦਾ ਹੈ। ਪਾਤਸ਼ਾਹ ਕਹਿੰਦੇ ਬੰਧਨ ਤੋੜ ਬੁਲਾਵੈ ਰਾਮ, ਮਨ ਮਹਿ ਲਾਗੈ ਸਾਚ ਧਿਆਨ, ਮਿਟਹਿ ਕਲੇਸ਼ ਸੁਖੀ ਹੋਏ ਰਹੀਐ, ਐਸਾ ਦਾਤਾ ਸਤਿਗੁਰ ਕਹੀਐ। ਸਤਿਗੁਰ ਨੇ ਕਿਤੇ ਭਰਮ ਦੇ ਵਿੱਚ ਨਹੀਂ ਪਾਇਆ। ਸੋ ਸੁਖ ਦਾਤਾ ਜੇ ਨਾਮ ਜਪਾਵੈ, ਉਹ ਸਤਿਗੁਰੂ ਹੈ ਜਿਹੜਾ ਸਾਨੂੰ ਨਾਮ ਜਪਾਉਂਦਾ ਹੈ। ਕਰ ਕਿਰਪਾ ਤਿਸ ਸੰਗ ਮਿਲਾਵੈ। ਰਹਾਉ। ਜਿਸ ਹੋਏ ਦਿਆਲ ਤਿਸ ਆਪ ਮਿਲਾਵੈ, ਜਿਹਦੇ ਉੱਪਰ ਉਹ ਦਇਆ ਕਰਦਾ ਉਹਨੂੰ ਆਪਣੇ ਨਾਲ ਮਿਲਾ ਲੈਂਦਾ। ਸਰਬ ਨਿਧਾਨ ਗੁਰੂ ਤੇ ਪਾਵੈ, ਉਹ ਸਾਰੇ ਖਜ਼ਾਨੇ ਗੁਰੂ ਦੇ ਕੋਲੋਂ ਪ੍ਰਾਪਤ ਕਰਦਾ ਹੈ। ਆਪ ਤਿਆਗ ਮਿਟੈ ਆਵਣ ਜਾਣਾ। ਨਾਲ ਨਾਲ ਗੁਰੂ ਮਹਾਰਾਜ ਜੀ ਸਮਝਾ ਵੀ ਰਹੇ ਆ, ਨਾਲ ਨਾਲ ਸਤਿਗੁਰੂ ਜੀ ਇਹ ਸਮਝਾ ਰਹੇ, ਚੇਤਾਵਨੀ ਵੀ ਦਿੰਦੇ, ਜਿੰਨੇ ਤੱਕਰ ਆਪਾ ਭਾਵ ਨਹੀਂ ਛੱਡੋਗੇ ਓਨੇ ਤੱਕਰ ਤੁਹਾਡਾ ਆਉਣ ਜਾਣ ਦਾ ਚੱਕਰ ਬਣਿਆ ਰਹਿਣਾ। ਆਪ ਤਿਆਗ ਮਿਟੈ ਆਵਣ ਜਾਣਾ, ਸਾਧ ਕੈ ਸੰਗ ਪਾਰ ਬ੍ਰਹਮ ਪਛਾਣਾ। ਗੁਰੂ ਦਾ ਸੰਗ ਕਰਕੇ ਹੀ ਪਰਮੇਸ਼ਰ ਦੀ ਪਹਿਚਾਣ ਹੁੰਦੀ ਹੈ। ਜਨ ਉੱਪਰ ਪ੍ਰਭ ਭਏ ਦਿਆਲ, ਜਨ ਕਹਿ ਲਓ, ਸੇਵਕ ਕਹਿ ਲਓ, ਭਗਤ ਕਹਿ ਲਓ, ਸੰਤ ਕਹਿ ਲਓ, ਸਾਧੂ ਕਹਿ ਲਓ, ਇਹ ਜਿਹੜੀ ਅਵਸਥਾ ਤੇ ਪਹੁੰਚ ਗਏ, ਜਨ ਉੱਪਰ ਪ੍ਰਭ ਭਏ ਦਿਆਲ, ਜਨ ਕੀ ਟੇਕ ਏਕ ਗੋਪਾਲ। ਉਹ ਜਨ ਦੀ ਟੇਕ ਜਿਹੜੀ ਹੈ, ਜਨ ਦਾ ਆਸਰਾ ਜਿਹੜਾ ਇੱਕ ਗੋਪਾਲ। ਗੋਪਾਲ ਮਤਲਬ ਗੋ ਕਹਿੰਦੇ ਧਰਤੀ ਨੂੰ, ਪਾਲ ਕਹਿੰਦੇ ਪਾਲਕ। ਉਹ ਧਰਤੀ ਦਾ ਪਾਲਕ, ਇਹ ਸਫਾਤੀ ਨਾਮ ਪਰਮੇਸ਼ਰ ਦੇ ਹਨ। ਏਕਾ ਲਿਵ ਏਕੋ ਮਨ ਭਾਉ। ਫਿਰ ਉਹਨਾਂ ਦਾ ਇੱਕੋ ਹੀ ਧਿਆਨ ਆ ਤੇ ਇੱਕੋ ਹੀ ਉਹਨਾਂ ਦੇ ਅੰਦਰ ਮਨ ਦੇ ਵਿੱਚ ਪਿਆਰ ਹੈ। ਜਦੋਂ ਮਨ ਦੇ ਨੰਨੇ ਨੂੰ ਸਿਹਾਰੀ ਆਈ ਕਿ ਮਨ ਦੇ ਵਿੱਚ ਏਕਾ ਲਿਵ ਏਕੋ ਮਨ ਭਾਉ, ਸਰਬ ਨਿਧਾਨ ਜਨ ਹਰ ਕੈ ਨਾਉ। ਉਹਨੂੰ ਸਾਰੇ ਖਜ਼ਾਨੇ ਮਿਲਦੇ ਆ, ਸਭ ਕੁਝ ਪ੍ਰਾਪਤ ਹੁੰਦਾ ਜਿਹੜਾ ਹਰੀ ਪਰਮੇਸ਼ਰ ਦੇ ਨਾਮ ਨਾਲ ਜੁੜਦਾ। ਪਾਰ ਬ੍ਰਹਮ ਸਿਉ ਲਾਗੀ ਪ੍ਰੀਤ। ਜਿਨ੍ਹਾਂ ਦੀ ਪ੍ਰੀਤ ਪਰਮੇਸ਼ਰ ਨਾਲ ਲੱਗੀ, ਉਹਨਾਂ ਦਾ ਜੀਵਨ ਕਿੱਦਾਂ ਦਾ ਬਣਿਆ? ਕਹਿੰਦੇ ਨਿਰਮਲ ਕਰਨੀ ਸਾਚੀ ਰੀਤ। ਉਹਨਾਂ ਦੀ ਜਿਹੜੀ ਜੀਵਨ ਦੀ ਜਿਉਣ ਦਾ ਢੰਗ ਜਿਹੜਾ ਹੈ ਉਹ ਸੱਚਾ ਹੋ ਜਾਂਦਾ ਹੈ, ਉਹਨਾਂ ਦੀ ਕਰਨੀ ਵੀ ਪਵਿੱਤਰ ਹੋ ਜਾਂਦੀ ਹੈ। ਨਿਰਮਲ ਕਰਨੀ ਸਾਚੀ ਰੀਤ, ਗੁਰ ਪੂਰੈ ਮੇਟਿਆ ਅੰਧਿਆਰਾ। ਅਧੂਰੇ ਨੇ ਨਹੀਂ ਮਿਟਣਾ, ਜਿਹੜਾ ਪੂਰਾ ਗੁਰੂ ਹੈ ਨਾ, ਉਹਨੇ ਹੀ ਸਾਨੂੰ ਅੰਧਕਾਰ ਦੇ ਵਿੱਚੋਂ ਕੱਢਣਾ ਹੈ। ਗੁਰ ਪੂਰੈ ਮੇਟਿਆ ਅੰਧਿਆਰਾ। ਗੱਲ ਇੱਕੋ ਹੀ ਹੈ ਕਿ ਜੀਵਨ ਦੇ ਵਿੱਚ ਸਮਝ ਲਈਏ, ਭਟਕਣਾ ਖਤਮ ਹੋ ਜਾਏਗੀ। ਮੈਂ ਹਮੇਸ਼ਾ ਬੇਨਤੀ ਕਰਦਾ, ਅਸੀਂ ਇੱਕ ਆ ਕੇ ਦਾਤ ਮੰਗਣੀ ਆ ਕਿ ਸਤਿਗੁਰੂ ਸਾਨੂੰ ਸਮਝ ਦੇ ਦਿਓ। ਹੁਣ ਪੜ੍ਹੇ ਲਿਖੇ ਲੋਕ ਵੀ ਆਉਂਦੇ ਆ ਵੀ ਅਸੀਂ ਤਾਂ ਪੜ੍ਹੇ ਲਿਖੇ ਆ, ਸਾਨੂੰ ਕਿਹੜੀ ਸਮਝ ਚਾਹੀਦੀ ਹੈ। ਪਰ ਜਿਹੜੀ ਸਾਡੇ ਕੋਲ ਸਮਝ ਹੈ ਉਹ ਸਤਿਗੁਰੂ ਦੇ ਦਰ ਤੇ ਨਹੀਂ ਚੱਲਦੀ। ਹੁਣ ਗੁਰੂ ਮਹਾਰਾਜ ਨੇ ਕਈ ਸ਼ਬਦ ਬਾਣੀ ਦੇ ਵਿੱਚ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਵੀ ਉਚਾਰਨ ਕੀਤੇ, ਪਰ ਥੋੜ੍ਹਾ ਜਿਹਾ ਫਰਕ ਰੱਖਿਆ ਉਹਨੇ। ਅਰਥ ਇੱਕੋ ਹੀ ਹਨ, ਪਰ ਉਹਨਾਂ ਦੇ ਅੱਖਰਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਫਰਕ ਰੱਖਿਆ। ਪਰ ਦੋ ਪੰਕਤੀਆਂ ਐਸੀਆਂ ਜਪਜੀ ਸਾਹਿਬ ਦੇ ਵਿੱਚ ਜਿਹੜੀਆਂ ਆਪਾਂ ਦੋ ਵਾਰੀ ਪੜ੍ਹਦੇ ਹਾਂ, ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ। ਹੇ ਸਤਿਗੁਰੂ ਮੈਨੂੰ ਸਮਝ ਦੇ ਦਿਓ। ਕਿਹੜੀ ਸਮਝ? ਸਭਨਾ ਜੀਆਂ ਕਾ ਇੱਕ ਦਾਤਾ। ਦੂਸਰੀ ਗੱਲ ਹੈ ਸੋ ਮੈਂ ਵਿਸਰ ਨਾ ਜਾਏ, ਉਹ ਮੈਨੂੰ ਭੁੱਲਣਾ ਨਹੀਂ ਚਾਹੀਦਾ। ਦਾਤਾ ਇੱਕੋ ਹੀ ਹੈ, ਜਗ੍ਹਾ ਜਗ੍ਹਾ ਨਹੀਂ ਜਾਣਾ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਪੂਰਾ ਗੁਰੂ ਸਮਝਾ ਸਕਦਾ ਹੈ ਤੇ ਪੂਰੇ ਗੁਰੂ ਨੇ ਹੀ ਸਾਨੂੰ ਅੰਧਕਾਰ ਦੇ ਵਿੱਚੋਂ ਕੱਢਣਾ ਹੈ। ਗੁਰ ਪੂਰੈ ਮੇਟਿਆ ਅੰਧਿਆਰਾ, ਨਾਨਕ ਕਾ ਪ੍ਰਭ ਅਪਰ ਅਪਾਰਾ। ਉਹ ਮੇਰਾ ਜਿਹੜਾ ਸਤਿਗੁਰੂ ਕਹਿੰਦੇ ਮੇਰਾ ਜਿਹੜਾ ਪ੍ਰਭੂ ਹੈ ਬੇਅੰਤ ਹੈ, ਅਪਰ ਅਪਾਰਾ। ਉਹ ਪਰਮੇਸ਼ਰ ਜਿਹੜਾ ਸਾਨੂੰ ਕਿਰਪਾ ਕਰਦਾ, ਸਾਨੂੰ ਆਪਣੇ ਗੁਰੂ ਦੇ ਨਾਲ ਮਿਲਾ ਦਿੰਦਾ। ਤੇ ਗੁਰੂ ਕੀ ਕਰਦਾ? ਸੋ ਸੁਖ ਦਾਤਾ ਜੋ ਨਾਮ ਜਪਾਵੈ, ਕਰ ਕਿਰਪਾ ਤਿਸ ਸੰਗ ਮਿਲਾਵੈ। ਤੇ ਉਹ ਸਾਨੂੰ ਪਰਮੇਸ਼ਰ ਦੇ ਨਾਲ ਮਿਲਣ ਦਾ ਢੰਗ ਦੱਸਦਾ ਹੈ, ਤਰੀਕਾ ਦੱਸਦਾ ਹੈ। ਤੇ ਬੜੇ ਮਿਹਨਤ ਕਰਕੇ ਗੁਰੂ ਮਹਾਰਾਜ ਜੀ ਬਾਣੀ ਜਿਹੜੀ ਬਖਸ਼ਿਸ਼ ਕੀਤੀ ਹੈ। ਤੇ ਗੱਲ ਜਿਸ ਵੇਲੇ ਉਸੇ ਬਾਣੀ, ਜਿੱਦਾਂ ਅਸੀਂ ਬਾਣੀ ਨੂੰ ਪੜ੍ਹਨਾ ਸਮਝਣਾ ਸ਼ੁਰੂ ਕਰ ਦਿੱਤਾ ਕਿ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਦੇ ਆ, ਸਾਡੇ ਤੇ ਬਖਸ਼ਿਸ਼ ਕਰਦੇ, ਇੱਕ ਇੱਕ ਸ਼ਬਦ ਜਿਹੜਾ ਹੈ ਉਹਦੇ ਵਿੱਚ ਸਤਿਗੁਰੂ ਮਹਾਰਾਜ ਨੇ ਸਾਨੂੰ ਜੀਵਨ ਦੀ ਜਾਚ ਬਖਸ਼ਿਸ਼ ਕੀਤੀ ਹੈ। ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।